ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ ਜੀ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਇੱਕ ਦੂਜਾ ਸੂਆ ਸੂਈ ਝੋਟੀ ਦੇ ਉੱਪਰ ਆ। ਸੋ ਦੋਸਤੋ, ਜਿਸ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਕੰਟੈਕਟ ਨੰਬਰ ਹਨ ਦੋਸਤੋ। ਸੋ ਦੋਸਤੋ, ਗੱਲ ਕਰਦੇ ਹਾਂ ਜੀ ਜਿਹੜੀ ਇਹ ਲੋਕੇਸ਼ਨ ਪਿੰਡ ਹੈਗਾ ਵੀਰਿਓ, ਪਿੰਡ ਬਹਿਰਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਓਨਰ ਸਰਦਾਰ ਦਲੇਰ ਸਿੰਘ ਜੀ ਬਦਰਪੁਰੀਆ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ, ਨੌਂ ਨੌਂ ਇੱਕ ਪੰਜ ਜ਼ੀਰੋ ਨੌਂ ਪੰਜ ਜ਼ੀਰੋ ਇੱਕ ਅੱਠ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਕੱਲ ਰਾਤ ਦੀ ਇਹ ਝੋਟੀ ਸੂਈ ਆ, ਦੂਜਾ ਸੂਆ ਸੂਈ ਆ ਦੋਸਤੋ। ਪਹਿਲੇ ਸੂਏ ਦਾ ਮਿਲਕ ਰਿਕਾਰਡ ਵੀਰ ਹੋਣਾ ਨੇ ਜੋ ਦੱਸਿਆ ਵੀ ਚੌਦਾਂ ਪੰਦਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਪਹਿਲੇ ਸੂਏ ਇਸ ਦੀ ਰਹੀ ਆ। ਬਹੁਤ ਕੱਦ ਕਾਠੀ ਦੀ ਆ ਦੋਸਤੋ, ਚੰਗਾ ਸੋਹਣਾ ਕੱਦ ਕਾਠ ਆ ਇਸ ਝੋਟੀ ਦਾ। ਬਿਲਕੁਲ ਰਿੰਗ ਸਿੰਗ ਆ ਦੋਸਤੋ, ਮੁੰਦਰੀ ਸਿੰਗ ਆ, ਗੋਲ ਸਿੰਗ ਤੁਸੀਂ ਵੇਖ ਸਕਦੇ ਹੋ। ਮੋਹਰਾ ਦੇ ਵਿੱਚ ਥੋੜਾ ਜਿਹਾ ਇਹਨੂੰ ਕ੍ਰੋਸ ਕਵਾਂਗੇ, ਕਿਉਂਕਿ ਥੋੜਾ ਜਿਹਾ ਮੱਥੇ ਦੇ ਵਿੱਚ ਵੀ ਦੋਸਤੋ ਵਾਲ ਥੋੜੇ ਜਿਹੇ ਵਾਈਟ ਹਨ। ਸੋ ਜਿਹੜੀ ਬਣਤਰ ਆ ਦੋਸਤੋ ਝੋਟੀ ਦੀ ਬਹੁਤ ਖੂਬ ਹੈਗੀ ਆ। ਹਵਾਨਾ ਜਿਹੜਾ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਲੈਫਟ ਐਂਡ ਰਾਈਟ ਸਾਈਡ ਤੋਂ ਵੀ ਵੇਖ ਸਕਦੇ ਹੋ। ਬਿਲਕੁਲ ਥਣਾਂ ਦਾ ਜਿਹੜਾ ਗੈਪ ਅੰਤਰ ਆ ਬਿਲਕੁਲ ਬਹੁਤ ਵਧੀਆ ਦੋਸਤੋ, ਇੱਕੋ ਜਿਹਾ ਗੈਪ ਅੰਤਰ ਆ ਵੀ ਥਣਾਂ ਦੀ ਲੰਬਾਈ ਵੀ ਬਿਲਕੁਲ ਮੁੱਠੀ ਵਾਲਾ ਥਣ ਆ, ਬਰਾਬਰ ਥਣ ਆ ਦੋਸਤੋ। ਕਿਸੇ ਤਰ੍ਹਾਂ ਦਾ ਵੀ ਦੋਸਤੋ ਇਹ ਝੋਟੀ ਕਿਸੇ ਪਾਸਿਓਂ ਵੀ ਖੁੰਝੀ ਨਹੀਂ ਗੀ, ਬਿਲਕੁਲ ਬਰੀਕ ਚਮੜੀ ਦੋਸਤੋ। ਇਸ ਵਾਰ ਜਿਹੜਾ ਬੌਲੇ ਦੇ ਵਿੱਚ ਮਿਲਕ ਆ ਗਿਆਰਾਂ ਲੀਟਰ ਬਿਲਕੁਲ ਰੈਡੀ ਹੈਗਾ। ਕਿਸੇ ਵੀਰ ਭਰਾ ਨੇ ਤਸੱਲੀ ਕਰਨੀ ਆ, ਮੌਕੇ ਤੇ ਬਾਈ ਦਲੇਰ ਸਿੰਘ ਹੋਣਾ ਦੇ ਹੋਮ ਤੇ ਪਹੁੰਚ ਕੇ ਤੁਸੀਂ ਇਹ ਦੋਸਤੋ ਤਸੱਲੀ ਕਰ ਸਕਦੇ ਹੋ, ਚੁਆਈ ਆਪਣੀ ਕਰਕੇ ਤਸੱਲੀ ਕਰ ਸਕਦੇ ਹੋ। ਬਹੁਤ ਵਧੀਆ ਸਾਫ ਸ਼ੁੱਧ ਦੋਸਤੋ, ਸੀਲ ਸਲੱਗ ਇਹ ਝੋਟੀ ਆ ਵੀ ਕੋਈ ਵੀਰ ਭਰਾ ਵੀ ਜਾਂ ਮੇਰੀ ਕੋਈ ਭੈਣ ਜਾਂ ਮਾਤਾ ਕੋਈ ਵੀ ਇਸ ਦੀ ਜਿਹੜੀ ਚੁਆਈ ਬੜੇ ਆਰਾਮ ਨਾਲ ਕਰ ਸਕਦਾ। ਬਿਲਕੁਲ ਘਰੇ ਰੱਖਣ ਵਾਲੀ ਦੋਸਤੋ ਇਹ ਝੋਟੀ ਕਵਾਂਗੇ ਵੀ ਬਹੁਤ ਵਧੀਆ ਚੰਗੇ ਕੱਦ ਕਾਠ ਵਾਲੀ ਆ। ਵੀ ਪਿੱਠ ਪੁੜੇ ਦੀ ਲੰਬਾਈ ਚੌੜਾਈ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਕੱਦ ਕਾਠੀ ਬਿਲਕੁਲ ਵਾਧੂ ਹੈਗਾ ਦੋਸਤੋ, ਵੀ ਉੱਚੇ ਕੱਦ ਕਾਠ ਦੀ ਇਹ ਝੋਟੀ ਆ। ਤਕਰੀਬਨ ਪੰਦਰਾਂ ਪਲੱਸ ਵੀ ਇਹਨੂੰ ਮਿਲਕ ਇਸ ਵਾਰ ਕਰਨਾ ਚਾਹੀਦਾ। ਮੁੱਲ ਜਿਹੜਾ ਦੋਸਤੋ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਵੀਰ ਹੋਣਾ ਦੀ ਡਿਮਾਂਡ ਹੈਗੀ, ਮੌਕੇ ਤੇ ਮਾਣ ਤਾਨ ਜ਼ਰੂਰ ਕੀਤੇ ਜਾਣਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।